ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਪਾਲ ਈਸੜੇ ਵਾਲੇ ਵੱਲੋਂ ਸਾਰੇ ਵੀਰਾਂ ਨੂੰ। ਆਹ ਤੂੰਬੀ ਆ ਜਿਹੜੀ, ਇਹ ਬਾਬਾ ਰਾਮਤਾ ਜੀ ਦੀ ਬਣਾਈ ਹੋਈ ਤੂੰਬੀ, ਬਹੁਤ ਪਿਆਰੀ ਤੂੰਬੀ। ਤੇ ਆਹ ਜਿਹੜੀ ਹੁਣ ਆਪਾਂ ਧੁਨ ਕੱਢੀ ਆ, ਇਹ ਵੀ ਤੁਹਾਨੂੰ ਪਤਾ ਹੀ ਲੱਗ ਗਿਆ ਕਿਹੜੇ ਗੀਤ ਦੀ ਆ ਔਰ ਕਿਹੜੇ ਮਹਾਨ ਕਲਾਕਾਰ ਦੇ ਉਹ ਗੀਤ ਸੀ ਜਿਹਦੀ ਇਹ ਧੁਨ ਵਜਾਈ ਆਪਾਂ ਨੇ। ਬਹੁਤ ਹੀ ਪਿਆਰੀ ਤੂੰਬੀ ਹੈ ਤੇ ਆਪਾਂ ਧੁਨ ਹੁਣ ਪਤਾ ਹੀ ਲੱਗ ਗਿਆ ਤੁਹਾਨੂੰ, ਅਮਰ ਸਿੰਘ ਚਮਕੀਲਾ ਜੀ ਦੇ ਗੀਤ ਦੀ ਧੁਨ ਵਜਾਈ ਸੀ। ਤੇ ਅਮਰ ਸਿੰਘ ਚਮਕੀਲਾ ਬਹੁਤ ਹੀ ਵਧੀਆ ਕਲਾਕਾਰ ਸੀ ਤੇ ਉਹ ਮਹਾਨ ਜੋੜੀ ਸੀ ਅਮਰਜੋਤ ਜੀ, ਉਹਨਾਂ ਦੇ ਨਾਲ ਗਾਉਂਦੇ ਸੀ। ਤੇ ਉਹਨਾਂ ਦੇ ਗੀਤ ਤਾਂ ਥੰਮ੍ਹ ਹੀ ਨੇ, ਪਤਾ ਹੀ ਆ। ਤੇ ਬਹੁਤ ਮਹਾਨ ਜੋੜੀ ਸੀ। ਉਹਨਾਂ ਦੇ ਗੀਤ ਨੂੰ ਆਪਾਂ ਲੈ ਕੇ ਫੇਰ ਇੱਕ ਅੱਧੀ ਧੁਨ ਦੇਖਦੇ ਹਾਂ ਕੱਢ ਕੇ।
ਕਿੰਨੇ ਪਿਆਰੇ ਗੀਤ ਸੀ ਯਾਰ, ਬਹੁਤ ਹੀ ਨਜ਼ਾਰਾ ਆ ਜਾਂਦਾ ਸੀ। ਟਰੱਕਾਂ ਵਾਲੇ ਡਰਾਈਵਰ ਜਦੋਂ ਟਰੱਕਾਂ ਦੇ ਵਿੱਚ ਗੀਤ ਗਾਉਂਦੇ ਸੀ, ਉਹਨਾਂ ਨੂੰ ਸਫ਼ਰ ਦਾ ਪਤਾ ਹੀ ਨਹੀਂ ਲੱਗਦਾ ਸੀ। ਜਦੋਂ ਹਲ ਵਾਹੁੰਦੇ ਹੁੰਦੇ ਖੇਤਾਂ ਦੇ ਵਿੱਚ ਟਰੈਕਟਰਾਂ ਦੇ, ਹਲ ਵਾਹੁੰਦੇ ਸੀ, ਟਰੈਕਟਰ ਚੱਲਦੇ ਸੀ, ਪਤਾ ਹੀ ਨਹੀਂ ਲੱਗਦਾ ਸੀ ਕਦੋਂ ਵਾਹ ਕੇ ਜ਼ਮੀਨ ਜੋ ਮਾਰਦੇ ਸੀ। ਅਤੇ ਉਹਨਾਂ ਦੇ ਗੀਤਾਂ ਨੂੰ ਕੋਈ ਰੇਹੜੇ ਖੱਚਰਾਂ ਵਾਲਾ ਵੀ ਲਾਉਂਦਾ ਸੀ, ਭੱਠੇ 'ਤੇ ਇੱਟਾਂ ਢੋਂਦੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਉਹ ਕਦੋਂ ਆਪਣਾ ਕੰਮ ਕਰ ਦਿੰਦੇ ਸੀ। ਕੋਈ ਥੱਕਿਆ ਟੁੱਟਿਆ ਆਉਂਦਾ ਸੀ ਸ਼ਾਮਾਂ ਨੂੰ ਅਤੇ ਅਮਰ ਸਿੰਘ ਚਮਕੀਲਾ ਜੀ ਦਾ ਜਦੋਂ ਗੀਤ ਲਾ ਲੈਂਦਾ ਸੀ, ਥਕਾਵਟ ਹੀ ਭੁੱਲ ਜਾਂਦਾ ਸੀ ਸਾਰੇ ਦਿਨ ਦੀ। ਅਤੇ ਬਹੁਤ ਵਧੀਆ ਗੀਤ ਸੀ। ਕਿਸੇ ਦਾ ਲੜਾਈ ਝਗੜਾ ਹੁੰਦਾ ਤਾਂ ਉਹ ਗੀਤ, ਚਮਕੀਲੇ ਦੇ ਗੀਤ ਸੁਣ ਲੈਂਦੇ ਸੀ, ਉਹ ਲੜਾਈ ਝਗੜੇ ਭੁੱਲ ਹੀ ਜਾਂਦੇ ਸੀ ਲੋਕ। ਅਤੇ ਇੰਨੇ ਪਿਆਰੇ ਗੀਤ ਸੀ ਯਾਰ, ਬਹੁਤ ਹੀ ਵਧੀਆ। ਅਤੇ ਅਮਰ ਸਿੰਘ ਚਮਕੀਲਾ ਕੀ, ਉਹ ਜੋ ਦੇਖਦਾ ਸੀ ਉਹ ਲਿਖ ਦਿੰਦਾ ਸੀ। ਜੋ ਗਲੀਆਂ ਦੇ ਵਿੱਚ, ਗਲੀਆਂ ਮੁਹੱਲਿਆਂ ਦੇ ਵਿੱਚ ਜੋ ਹੁੰਦਾ ਸੀ, ਕੋਈ ਕਿਸੇ ਦਾ ਲੜਾਈ ਹੋ ਗਈ, ਕਿਸੇ ਦੇ ਝਗੜਾ ਹੋ ਗਿਆ, ਕੋਈ ਬੁੜੀਆਂ ਦੀ ਗੁੱਤਮ ਗੁੱਤੀ ਹੋ ਗਈ, ਹੈਂ, ਉਹ ਦੇਖ ਲਈ ਉਹਨੇ, ਉਹ ਲਿਖਤਾ। ਜੋ ਦੇਖ ਲੈਂਦਾ ਸੀ ਅਮਰ ਸਿੰਘ ਚਮਕੀਲਾ, ਉਹ ਲਿਖ ਦਿੰਦਾ ਸੀ। ਉਸ ਟਾਈਮ ਦੇ ਕਲਾਕਾਰ ਜਿੱਦਾਂ ਗਾਉਂਦੇ ਸੀ, ਉਹਨਾਂ ਨੂੰ ਵੇਖ ਕੇ ਉਹਨੇ ਵੀ ਚਲੋ ਆਪਣੇ ਗੀਤ ਲਿਖਣੇ ਸ਼ੁਰੂ ਕਰਤੇ ਅਤੇ ਅੱਗੇ ਆ ਗਿਆ ਉਹ ਗਾਇਕੀ ਦੇ ਵਿੱਚ ਵੀ। ਅਤੇ ਚਲੋ ਛੋਟੀ ਉਮਰ ਸੀ ਇੰਨੀ, ਹੌਲੀ ਹੌਲੀ ਬੰਦੇ ਨੂੰ ਸਮਝ ਆਉਂਦੀ ਆ। ਤੋ ਪਹਿਲਾਂ ਚਲੋ ਗੀਤ ਜੋ ਲਿਖੇ, ਇੱਕ ਦੋ ਗੀਤ ਲਿਖੇ ਗਏ, ਪਰ ਉਹ ਬਾਅਦ ਵਿੱਚ ਬਹੁਤ ਸਮਝਦਾਰ ਸੀ ਉਹ, ਸਮਝ ਗਿਆ ਸੀ ਵੀ ਕਿਹੋ ਜਿਹੇ ਗੀਤ ਗਾਣੇ ਆ। ਕਿੰਨੇ ਵਧੀਆ ਗੀਤ ਗਾਏ, ਤਲਵਾਰ ਮੈਂ ਕਲਗੀਧਰ ਦੀ ਹਾਂ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ। ਅਤੇ ਯਾਰ ਉਹਨਾਂ ਦਾ ਕੋਈ ਰਿਕਾਰਡ ਹੀ ਨਹੀਂ ਤੋੜ ਸਕਿਆ ਉਹ ਗੀਤਾਂ ਦਾ। ਅਤੇ ਉਹ ਗੀਤ ਲਿਖਦਾ ਸੀ, ਜੋ ਦੇਖਦਾ ਸੀ ਉਹ ਲਿਖ ਦਿੰਦਾ ਸੀ। ਜਿੱਦਾਂ ਕੋਈ ਕਿਸੇ ਅਮਲੀ ਨੂੰ ਵੇਖ ਲਿਆ ਗਲੀ ਦੇ ਵਿੱਚ ਜਾਂਦੇ ਜਾਂਦੇ ਚਮਕੀਲੇ ਨੇ, ਕੋਈ ਅਮਲੀ ਨਲਕੇ ਦੇ ਉੱਤੇ ਹੱਥਾਂ ਨੂੰ ਮਲੀ ਜਾਂਦਾ, ਧੋਈ ਜਾਂਦਾ, ਧੋਈ ਜਾਂਦਾ। ਜਦੋਂ ਅਮਲੀ 10 ਮਿੰਟ ਹੱਥਾਂ ਨੂੰ ਮਲੀ ਜਾਊ, ਧੋਈ ਜਾਊ, ਧੋਈ ਜਾਊ, ਇੱਕ ਰਾਈਟਰ ਉਹਨੂੰ ਵੇਖ ਲਏ ਅਤੇ ਉਹਦਾ ਗੀਤ ਆਪਣੇ ਆਪ ਲਿਖਿਆ ਜਾਂਦਾ। ਫਿਰ ਉਹਨੇ ਗੀਤ ਉਹ ਲਿਖਿਆ ਸੀ, ਅਮਲੀ ਤਿੰਨ ਡੰਗ ਦਾ ਭੁੱਖਾ ਨੀ, ਰਾਤੀਂ ਤੋੜ ਲਿਆਇਆ ਸੁੱਖਾ, ਮਰ ਜਾਣਾ ਖਾ ਗਿਆ ਰੁੱਖਾ, ਝੁਲਦੀ ਫਿਰੇ ਹਨੇਰੀ ਨੀ, ਨੱਚਦਾ ਫਿਰੇ ਨਚਾਰਾਂ ਵਾਂਗੂ ਪਾ ਕੇ ਘੱਗਰੀ ਮੇਰੀ ਨੀ। ਯਾਰ ਕਿੰਨੇ ਨਜ਼ਾਰੇ ਵਾਲੇ ਗੀਤ ਸੀ। ਸਾਡੇ ਪਿੰਡ ਦਾ ਰਿਵਾਜ ਨਿਆਰਾ, ਸੁਣ ਦਿਲਦਾਰਾ ਵੇ ਸੁਣ ਦਿਲਦਾਰਾ, ਕੁੱਟਣ ਘੱਟ ਘੜੀਸਣ ਬਾਹਲਾ, ਕੁੱਟਦੇ ਘੱਟ ਨੇ ਘੜੀਸਦੇ ਜ਼ਿਆਦਾ ਨੇ। ਯਾਰ ਕਿੰਨੇ ਵਧੀਆ, ਕਰੇਗਾ ਬੌੜੀ ਬੌੜੀ ਵੇ, ਪਤਾ ਲੱਗੂ ਜਦੋਂ ਕੁੱਕੜ ਵਾਂਗੂ ਧੌਣ ਮਰੋੜੀ ਵੇ। ਯਾਰ ਕੋਈ ਨਹੀਂ ਲਿਖ ਸਕਦਾ ਵੀ ਚਮਕੀਲੇ ਦੀ ਰੀਸ ਨਹੀਂ ਕੋਈ ਕਰ ਸਕਦਾ, ਜਿੱਦਾਂ ਮਰਜ਼ੀ ਕੋਈ ਕਹੇ।
ਕੋਈ ਰੀਸ ਨਹੀਂ ਕਰ ਸਕਦਾ ਚਮਕੀਲੇ। ਉਹਨੇ ਧਾਰਮਿਕ ਗੀਤਾਂ ਦੇ ਵਿੱਚ ਵੀ ਇਹੋ ਜਿਹਾ ਥੰਮ੍ਹ ਗੱਡਿਆ, ਕੋਈ ਰਿਕਾਰਡ ਨਹੀਂ ਤੋੜ ਸਕਿਆ ਅਮਰ ਸਿੰਘ ਚਮਕੀਲਾ ਜੀ ਦਾ। ਤੇ 8 ਮਾਰਚ ਨੂੰ ਉਹਨਾਂ ਦੀ ਬਰਸੀ ਹੁੰਦੀ ਹੈ, ਉੱਥੇ ਪਤਾ ਲੱਗਦਾ ਉਹਨਾਂ ਨੂੰ ਚਾਹੁਣ ਵਾਲੇ ਵੀ ਕਿੱਦਾਂ ਜਾਂਦੇ ਆ ਉੱਥੇ। ਮਹਾਨ ਬੰਦੇ ਇੱਦਾਂ ਦੇ ਦੁਨੀਆ 'ਤੇ ਘੱਟ ਹੀ ਆਉਂਦੇ ਆ। ਉਹਨਾਂ ਦੀ ਉਮਰ ਘੱਟ ਹੁੰਦੀ ਆ, ਘੱਟ ਉਮਰ ਦੇ ਵਿੱਚ ਵੱਡਾ ਨਾਮ ਕਮਾ ਜਾਂਦੇ ਆ ਉਹ, ਤੇ ਸਾਰੀ ਦੁਨੀਆ ਯਾਦ ਕਰਦੀ ਰਹਿੰਦੀ ਆ। ਅਮਰ ਸਿੰਘ ਚਮਕੀਲਾ। ਜਬਰ ਜ਼ੁਲਮ ਦੀ ਜ਼ਾਲਮਾਂ ਨੇ ਅੱਤ ਮਚਾਈ, ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਕੀਤੀ ਇਲਤ ਫਰੰਗੀਆਂ, ਕੀ ਵਰਤਿਆ ਭਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਕੋਈ ਰਿਕਾਰਡ ਹੀ ਨਹੀਂ ਤੋੜ ਸਕਿਆ ਇਸ ਗੀਤ ਦਾ। ਤੇ ਬਹੁਤ ਹੀ ਪਿਆਰਾ ਕਲਾਕਾਰ, ਕਿਵੇਂ ਗੀਤ ਲਿਖਦਾ ਹੋਣਾ ਯਾਰ, ਛੋਟੀ ਜਿਹੀ ਉਮਰ ਦੇ ਵਿੱਚ ਇੰਨੀ ਗਰੀਬੀ ਚੋਂ ਉੱਠ ਕੇ ਬੰਦੇ ਨੂੰ ਬਹੁਤ ਔਖਾ ਹੁੰਦਾ। ਤੇ ਦਿਹਾੜੀ ਦਾ ਵੀ ਕਰਦਾ ਸੀ ਉਹ ਵਿਚਾਰਾ, ਪਹਿਲਾਂ ਦਿਹਾੜੀ ਜਾਂਦਾ ਉਹ। ਮੈਨੂੰ ਤਾਂ ਲੱਗਦਾ ਨਹੀਂ ਵੀ ਚਮਕੀਲਾ ਰਾਤਾਂ ਨੂੰ ਸੌਂਦਾ ਹੋਣਾ, ਨਹੀਂ ਸੌਂਦਾ ਹੋਣਾ। ਉਹਨੇ ਜਾਗ ਜਾਗ ਕੇ, ਉਹਨੇ ਇੰਨੀ ਮਿਹਨਤ ਕਰਕੇ ਉਹ ਫਿਰ ਅੱਗੇ ਆਇਆ ਸੀ। ਚਲੋ, ਸਮੇਂ ਨੇ ਜੋ ਕੀਤਾ ਗਲਤ ਕੀਤਾ, ਵੈਸੇ ਨਹੀਂ ਹੋਣਾ ਚਾਹੀਦਾ ਸੀ, ਇੰਨੀ ਸਜ਼ਾ ਦਾ ਹੱਕਦਾਰ ਉਹ ਨਹੀਂ ਸੀ। ਉਹ ਬਹੁਤ ਮਹਾਨ ਕਲਾਕਾਰ ਸੀ। ਮੈਂ ਦੋ ਅਖਾੜੇ ਵੇਖੇ ਉਹਦੇ, ਤੀਜੀ ਚੌਥੀ 'ਚ ਪੜ੍ਹਦੇ ਹੁੰਦੇ ਸੀ ਅਸੀਂ। ਸਾਡੇ ਪਿੰਡਾਂ ਦੇ ਵਿੱਚ ਇੱਥੇ ਲੱਗਿਆ ਸੀ, ਇੱਕ ਜੈਨਪੁਰ ਪਿੰਡ ਪੈ ਜਾਂਦਾ ਸਾਡੇ ਈਸੜੇ ਦੇ ਕੋਲ ਹੀ, ਇੱਕ ਇੱਸੀ ਪਿੰਡ ਪੈ ਜਾਂਦਾ। ਦੋ ਅਖਾੜੇ ਵੇਖੇ ਸੀ। ਕਿਆ ਇਹ ਬਾਤੇਂ, ਉਹ ਉਸ ਟਾਈਮ ਨੂੰ ਯਾਦ ਕਰਦੇ ਯਾਰ ਵੀ ਅੱਜ ਜੇ ਉਹਦਾ ਅਖਾੜਾ ਵੇਖਦੇ ਕਿੰਨਾ ਨਜ਼ਾਰਾ ਆਉਂਦਾ। ਉਦੋਂ ਤਾਂ ਛੋਟੇ ਛੋਟੇ ਹੁੰਦੇ ਸੀ, ਇੰਨੀ ਸੋਝੀ ਨਹੀਂ ਹੁੰਦੀ ਸੀ। ਯਾਰ ਉਹ ਮਹਾਨ ਕਲਾਕਾਰ ਦੀ ਯਾਦਾਂ, ਫਿਰ ਵੀ ਜਦੋਂ ਉਸ ਜਗ੍ਹਾ ਤੋਂ ਲੰਘਦੇ ਹਾਂ ਤਾਂ ਉਸ ਕੰਧਾਂ ਦੀਆਂ ਇੱਟਾਂ, ਉਹੀ ਇੱਟਾਂ ਲੱਗੀਆਂ ਹੋਈਆਂ ਨੇ। ਮੈਂ ਸੋਚਦਾ ਹੁੰਦਾ ਵੀ ਉਹ ਇੱਟਾਂ ਨੂੰ ਪਤਾ ਵੀ ਇੱਥੇ ਅਮਰ ਸਿੰਘ ਚਮਕੀਲਾ ਜੀ ਦਾ ਅਖਾੜਾ ਲੱਗਿਆ ਸੀ। ਜਿਹੜੇ ਬੋਹੜ ਥੱਲੇ ਲੱਗਿਆ ਸੀ, ਉਹ ਬੋਹੜ ਅੱਜ ਵੀ ਹੈ ਦੂਸਰੇ ਪਿੰਡ। ਤੇ ਉਹ ਬੋਹੜ ਨੂੰ ਮੈਂ ਜਦੋਂ ਦੇਖਦਾ ਉੱਥੇ ਵੀ ਐਂ ਯਾਰ, ਆਹ ਬੋਹੜ ਥੱਲੇ ਅਖਾੜਾ ਲੱਗਿਆ ਸੀ ਅਮਰ ਸਿੰਘ ਚਮਕੀਲੇ ਦਾ, ਜਿੱਥੇ ਅਸੀਂ ਵੇਖਣ ਆਏ ਸੀ ਛੋਟੇ ਛੋਟੇ ਹੁੰਦੇ। ਚੰਗਾ ਜੀ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ। ਬਾਕੀ 8 ਮਾਰਚ ਨੂੰ ਅਮਰ ਸਿੰਘ ਚਮਕੀਲਾ ਜੀ ਦੀ ਬਰਸੀ ਹੁੰਦੀ ਪਿੰਡ ਦੁੱਗਰੀ, ਉੱਥੇ ਆਪਾਂ ਤਾਂ ਜਾਂਦੇ ਹੁੰਦੇ ਹਾਂ ਬਈ। ਸਾਰੇ ਮਿੱਤਰ ਦੋਸਤ ਆਓ ਉੱਥੇ। ਉੱਥੇ ਪੁਰਾਣੇ ਪੁਰਾਣੇ ਗੀਤਕਾਰ, ਕਲਾਕਾਰ ਸਾਰੇ ਆਉਂਦੇ, ਬਹੁਤ ਰੂਹਾਂ ਦੇ ਦਰਸ਼ਨ ਹੁੰਦੇ ਉੱਥੇ। ਤੇ ਉੱਥੇ ਪਤਾ ਲੱਗਦਾ ਜਦੋਂ ਮੜ੍ਹੀਆਂ 'ਚ ਮੇਲਾ ਲੱਗਦਾ, ਉੱਥੇ ਪਤਾ ਹੀ ਨਹੀਂ, ਉੱਥੇ ਤਾਂ ਮੜ੍ਹੀਆਂ ਵੀ ਸਵਰਗ ਸਵਰਗ ਹੀ ਲੱਗਦੀਆਂ ਹੁੰਦੀਆਂ ਨੇ। ਇੱਕ ਮਹਾਨ ਕਲਾਕਾਰ ਆ ਜਿਹੜਾ ਮੜ੍ਹੀਆਂ 'ਚ ਮੇਲੇ ਲਾ ਗਿਆ, ਉਹ ਹੈ ਅਮਰ ਸਿੰਘ ਚਮਕੀਲਾ।
ਚੰਗਾ ਜੀ ਦੋਸਤੋ, ਸਤਿ ਸ਼੍ਰੀ ਅਕਾਲ। ਪਾਲ ਈਸੜੇ ਵਾਲੇ ਵੱਲੋਂ ਸਾਰੇ ਵੀਰਾਂ ਨੂੰ। ਆਪਣਾ ਚੈਨਲ ਆ ਇਹ ਬਣਾਇਆ ਹੋਇਆ ਚੇਲੇ ਚਮਕੀਲੇ ਦੇ, ਫੇਸਬੁੱਕ ਦਾ ਚੈਨਲ, ਇਹਨੂੰ ਬਹੁਤ ਹੀ ਪਿਆਰ ਦਿੰਦੇ ਹੋ ਤੁਸੀਂ। ਇਹਦੇ ਵਿੱਚ ਚਮਕੀਲੇ ਦੀਆਂ ਪੋਸਟਾਂ ਹੀ ਪਾਇਆ ਕਰੋ ਯਾਰ, ਦੂਜੀਆਂ ਹੋਰ ਨਾ ਪਾਇਆ ਕਰੋ। ਇੱਕ ਆਪਣਾ YouTube channel ਆ Jatt babe 1322, ਉਹਨੂੰ ਵੀ ਸਬਸਕ੍ਰਾਈਬਰ ਕਰ ਲਿਓ। ਤੇ ਧੰਨਵਾਦ ਜੀ ਪਾਲ ਈਸੜੇ ਵਾਲੇ ਵੱਲੋਂ ਸਾਰੇ ਵੀਰਾਂ ਦਾ। ਸਤਿ ਸ਼੍ਰੀ ਅਕਾਲ, ਰੱਬ ਰਾਖਾ।